ਸਵਾਗਤ ਹੈ ਕਿਸਾਨ ਵੀਰੋ ਤੁਹਾਡਾ YouTube channel SHONKIYA Dairy Farming ਦੇ ਵਿੱਚ। ਦੋਸਤੋ, ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਕਾਤਰੋਂ ਦੇ ਵਿੱਚ ਉਹ ਬਣਾ ਰਹੇ ਹਾਂਗੇ, ਤੇ ਇਹ ਜੋ ਪਿੰਡ ਹੈ ਦੋਸਤੋ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈਗਾ। ਜਦੋਂ ਆਪਾਂ ਧੂਰੀ ਤੋਂ ਸ਼ੇਰਪੁਰ ਨੂੰ ਜਾਂਦੇ ਹਾਂ ਦੋਸਤੋ, ਉਸ ਰੋਡ ਦੇ ਉੱਪਰ ਇਹ ਪਿੰਡ ਰਹਿ ਜਾਂਦਾ ਹੈਗਾ। ਤੇ ਅੱਜ ਦੀ ਵੀਡੀਓ 'ਚ ਦੋਸਤੋ ਇੱਕ ਬਹੁਤ ਸੋਹਣੀ ਬੂਰੀ ਤੋਕੜ ਗੱਭਣ ਮੱਝ ਦਿਖਾਉਣੀ ਹੈ ਮੈਂ ਤੁਹਾਨੂੰ। ਘਰੇਲੂ ਪਸ਼ੂ ਹੀ ਰੱਖੇ ਹੋਏ ਨੇ ਬਾਈ ਦੇ, ਤੇ ਘਰੇ ਦੁੱਧ ਖਾਤਰ ਹੀ ਪਸ਼ੂ ਰੱਖੇ ਹੋਏ ਨੇਗੇ। ਤੇ ਜੋ ਵੀ ਜਾਣਕਾਰੀ ਹੈ ਦੋਸਤੋ ਮੱਝ ਬਾਰੇ ਆਪਾਂ ਤੁਹਾਨੂੰ ਵੀਡੀਓ 'ਚ ਬਾਈ ਤੋਂ ਲੈ ਕੇ ਦਵਾਂਗੇ, ਸੋ ਐਂਡ ਤੱਕ ਵੀਡੀਓ ਨਾਲ ਬਣੇ ਰਹੋ। ਆਜੋ ਬਾਕੀ ਦੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੀਰੇ ਇੱਕ ਵਾਰ ਆਪਣਾ ਨਾਮ ਦੱਸ ਦਿਓ ਜੀ।
ਮੇਰਾ ਵੀਰੇ ਨਾਮ ਗੁਰਵਿੰਦਰ ਸਿੰਘ ਆ।
ਠੀਕ ਹੈ ਗੁਰਵਿੰਦਰ ਬਾਈ, ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂ ਉਹਦੇ ਵਿੱਚ ਆਪਾਂ ਇੱਕ ਬੂਰੀ ਤੋਕੜ ਗੱਭਣ ਮੱਝ ਦਿਖਾਉਣੀ ਹੈ। ਇਹਦੇ ਬਾਰੇ ਬਾਈ ਦੱਸਿਓ ਉਹਨੇ ਕਿੰਨੇ ਚਿਰ ਦੀ ਗੱਭਣ ਹੋ ਗਈ?
ਇਹ ਵੀਰੇ ਤਿੰਨ ਮਹੀਨਿਆਂ ਦੀ ਗੱਭਣ ਆ, ਨਾਲ ਕੱਟਾ ਗਾ।
ਠੀਕ ਹੈ, ਨਾਲ ਕੱਟਾ ਹੈਗਾ। ਤੇ ਬਾਈ ਹੁਣ ਤਿੰਨ ਮਹੀਨਿਆਂ ਦੀ ਗੱਭਣ ਥੱਲੇ ਦੁੱਧ ਕਿੰਨਾ ਕੁ ਇਸ ਟਾਈਮ?
ਥੱਲੇ ਵੀਰੇ ਛੇ ਲੀਟਰ ਦੁੱਧ ਆ।
ਠੀਕ ਹੈ, ਤਿੰਨ ਮਹੀਨਿਆਂ ਦੀ ਚੈੱਕ ਪਾਸ ਆ ਬਾਈ ਇਹ?
ਹਾਂ ਵੀਰੇ।
ਠੀਕ ਹੈ, ਤੇ ਤਾਜੀ ਬਈ ਇਹ ਕਿੰਨਾ ਕੁ ਦੁੱਧ ਕੱਢ ਦਿੰਦੀ ਹੈਗੀ?
ਇਹ ਵੀਰੇ ਗਿਆਰਾਂ ਬਾਰਾਂ ਲੀਟਰ ਕੱਢ ਦਿੰਦੀ ਆ ਤਾਜੀ।
ਠੀਕ ਹੈ, ਤੇ ਬਾਈ ਹੁਣ ਆਪਾਂ ਇਹਦਾ ਰੇਟ ਕੀ ਕਰਾਂਗੇ?
ਰੇਟ ਵੀਰੇ ਪੈਂਹਠ ਹਜ਼ਾਰ ਆ।
ਠੀਕ ਹੈ, ਖੋਲਿਓ ਬਾਈ। ਦੋਸਤੋ ਪੈਂਹਠ ਹਜ਼ਾਰ ਰੇਟ ਹੈਗਾ। ਤਿੰਨ ਮਹੀਨਿਆਂ ਦੀ ਕੰਪਲੀਟ ਗੱਭਣ ਹੋ ਚੁੱਕੀ ਹੈਗੀ, ਚੈੱਕ ਪਾਸ ਬਾਈ ਦੀ ਕਰਾਈ ਹੋਈ ਹੈ। ਪਿੱਛੋਂ ਦੋਸਤੋ ਤੁਹਾਨੂੰ ਮੈਂ ਦਿਖਾ ਦਿੰਦਾ, ਜਿਹੜਾ ਪਿਸ਼ਾਬ ਵਾਲੀ ਥਾਂ 'ਤੇ ਥੋੜਾ ਜਿਹਾ ਤੁਹਾਨੂੰ ਲੱਗਦਾ ਸਵੈਲਿੰਗ ਆਈ ਹੋਈ ਹੈਗੀ, ਇਹ ਦੋਸਤੋ ਮਾਸ ਵਧਿਆ ਹੋਇਆ ਹੈਗਾ। ਬਾਈ ਇਹ ਕਿੰਨੇ ਕੁ ਟਾਈਮ ਤੋਂ ਹੈਗਾ?
ਇਹ ਵੀਰੇ ਜਮਾਂਦਰੂ ਦੀਆਂ ਆਈਆਂ।
ਜਮਾਂਦਰੂ। ਠੀਕ ਹੈ ਦੋਸਤੋ, ਇਹ ਬਾਈ ਕਹਿੰਦਾ ਜਮਾਂਦਰੂ ਹੀ ਹੈ। ਤੇ ਥੱਲੋਂ ਦੋਸਤੋ ਤੁਹਾਨੂੰ ਥਣਾਂ ਹਵਾਨਾ ਦਿਖਾ ਦਿੰਦਾ ਮੈਂ, ਕੋਈ ਸਾਈਡ ਵਗੈਰਾ ਨਹੀਂ ਹੈਗੀ, ਥੱਲੋਂ ਸਾਫ ਸੁਥਰੀ ਹੈਗੀ। ਬਾਕੀ ਥਣਾਂ ਦਾ ਸਾਈਜ਼ ਬਹੁਤ ਸੋਹਣਾ, ਮੂੰਹ ਮੱਥੇ ਦੀ ਸੋਹਣੀ ਹੈਗੀ ਦੋਸਤੋ, ਕੱਦ ਕਾਠ ਚੰਗਾ ਹੈਗਾ। ਬਾਕੀ ਬੱਚਾ ਨਾਲ ਕੱਟਾ, ਕੱਟਾ ਵੀ ਦੋਸਤੋ ਬੂਰਾ ਹੀ ਹੈਗਾ।
ਪਹਿਲੇ ਸੂਏ ਦੀ ਝੋਟੀ ਹੋਊ।
ਠੀਕ ਹੈ, ਪਹਿਲੇ ਸੂਏ ਦੀ ਕੱਟੀ ਦੋਸਤੋ ਨਾਲ ਹੀ ਇਹਦੇ ਖੜੀ ਹੈ, ਪਹਿਲੇ ਸੂਏ ਦੀ ਕੱਟੀ ਹੈ। ਬਾਈ ਦੀ ਘਰੇਲੂ ਮੱਝ ਰੱਖੀ ਹੋਈ ਹੈਗੀ ਦੋਸਤੋ। ਇਹ ਬਹੁਤ ਸੋਹਣੀ ਬੂਰੀ ਹੈਗੀ। ਕੋਈ ਵੀਰ ਤੋਕੜ ਗੱਭਣ ਬੂਰੀ ਦਾ ਚਾਹਵਾਨ ਹੋਵੇ ਤਾਂ ਬਾਈ ਨਾਲ ਸੰਪਰਕ ਜ਼ਰੂਰ ਕਰ ਸਕਦਾ ਹੈਗਾ। ਬਾਕੀ ਨੰਬਰ ਦੋਸਤੋ ਮੈਂ ਬਾਈ ਦਾ ਸਕਰੀਨ ਤੇ ਲਾ ਦੇਣਾ ਹੈਗਾ। ਤਸੱਲੀ ਕਰਨਾ ਤੁਹਾਡਾ ਫਰਜ਼ ਹੈ, ਆਪਦੀ ਪੂਰੀ ਫੁੱਲ ਤਸੱਲੀ ਕਰਕੇ ਫਿਰ ਤੁਸੀਂ ਇਨਵੈਸਟਮੈਂਟ ਕਰਨੀ ਹੈ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।